ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ 14ਵੀਂ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਨਾ। Guru Nanak Dev Ji ਦੁਆਰਾ ਉਚਾਰਨ ਕੀਤੀ asa ki waar ਦੀ 14ਵੀਂ ਪੌੜੀ ਵਿੱਚ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ, ਏ ਬੰਦਿਆ, ਜੋ ਕੁਝ ਤੇਰੇ ਕੋਲ ਹੈ, ਉਹ ਸਾਰਾ ਕੁਝ ਤੂੰ ਇੱਥੇ ਹੀ ਛੱਡ ਕੇ ਜਾਣਾ ਹੈ। ਤੇਰੇ ਨਾਲ ਕੇਵਲ ਰੱਬ ਦਾ ਨਾਮ ਅਤੇ ਤੇਰੇ ਨੇਕ ਕਰਮ ਹੀ ਜਾਣੇ ਹਨ। Kappad roop suhawana, ਛੱਡ ਦੁਨੀਆ ਅੰਦਰ ਜਾਵਨਾ। ਗੁਰੂ ਨਾਨਕ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਇੱਕ ਮਨੁੱਖ ਦੇ ਕੋਲ ਆਪਣਾ ਸਰੀਰ ਦਾ ਚੋਲਾ ਹੈ ਤੇ ਦੂਜਾ ਉਹ ਇਸ ਨੂੰ ਢੱਕਣ ਅਤੇ ਸਜਾਉਣ ਲਈ ਹੋਰ ਸੁੰਦਰ ਸੁੰਦਰ ਚੋਲੇ ਪਾਉਂਦਾ ਹੈ। ਆਪਣਾ ਸੁੰਦਰ ਰੰਗ ਰੂਪ ਦੇਖ ਕੇ ਬੰਦਾ ਬੜਾ ਹੀ ਖੁਸ਼ ਹੁੰਦਾ ਹੈ। ਮਹਾਰਾਜ ਆਖਦੇ ਹਨ ਕਿ ਮਨੁੱਖ ਨੂੰ ਆਪਣੇ ਸਰੀਰ ਦਾ ਚੋਲਾ, ਤਰ੍ਹਾਂ ਤਰ੍ਹਾਂ ਦੇ ਪਹਿਨੇ ਹੋਏ ਵਸਤਰ ਅਤੇ ਸੁੰਦਰ ਰੰਗ ਰੂਪ ਸਭ ਕੁਝ ਇੱਥੇ ਹੀ ਛੱਡ ਕੇ ਜਾਣੇ ਹਨ। ਸਰੀਰ ਦੀ ਸਵਾਰੀ ਕਰਕੇ ਤਾਂ ਆਤਮਾ ਨੇ ਪਰਮਾਤਮਾ ਤੱਕ ਪਹੁੰਚਣਾ ਸੀ, ਪਰ ਬੰਦਾ ਰੱਬ ਨੂੰ ਛੱਡ ਕੇ ਆਪਣੇ ਸਰੀਰ ਅਤੇ ਆਪਣੀ ਸੁੰਦਰਤਾ ਨੂੰ ਹੀ ਪਿਆਰ ਕਰਨ ਲੱਗ ਜਾਂਦਾ ਹੈ। ਇਸ ਲਈ ਮਰਨੇ ਤੇ ਸਭ ਜਗ ਡਰੇ, ਜੀਵਿਆਂ ਲੋੜੇ ਸਭ ਕੋਏ। ਕੋਈ ਮਰਨਾ ਨਹੀਂ ਚਾਹੁੰਦਾ। ਪ੍ਰਭੂ ਦੇ ਪ੍ਰੇਮੀਆਂ ਨੂੰ ਮੌਤ ਤੋਂ ਡਰ ਨਹੀਂ ਲੱਗਦਾ। ਮਰਨੇ ਤੇ ਕਿਆ ਡਰਪਨਾ, ਜਬ ਹਾਥ ਸਿੰਧੌਰਾ ਲੇਨ। ਮਹਾਰਾਜ ਅਗਲੀ ਪੰਕਤੀ ਵਿੱਚ ਉਚਾਰਨ ਕਰਦੇ ਹਨ, ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਮੰਦੇ ਚੰਗੇ ਕਰਮਾਂ ਦੇ ਫਲ ਬੰਦਾ ਆਪ ਹੀ ਭੋਗਦਾ ਹੈ ਅਤੇ ਇਸੇ ਜਨਮ ਵਿੱਚ ਭੋਗਦਾ ਹੈ। ਅੱਗ ਵਿੱਚ ਹੱਥ ਪਾਉਣ ਨਾਲ ਪੀੜਾ ਉਸੇ ਵਕਤ ਹੁੰਦੀ ਹੈ, ਕੱਲ੍ਹ ਪਰਸੋਂ ਨਹੀਂ। ਆਪਣੇ ਬੋਲਾਂ, ਆਪਣੀ ਕਰਨੀ ਅਤੇ ਆਪਣੀ ਸੋਚਣੀ ਦੇ ਨਾਲ ਜੇ ਕਿਸੇ ਦਾ ਮਾੜਾ ਕਰੇਗਾ ਤਾਂ ਤੈਨੂੰ ਉਸੇ ਵਕਤ ਬੇਚੈਨੀ ਅਤੇ ਤਣਾਅ ਪੈਦਾ ਹੋਵੇਗਾ। ਹੁਕਮ ਕੀਏ ਮਨ ਭਾਵਦੇ। ਜੋ ਜੀਵ ਆਪਣੇ ਮਨ ਦੇ ਹੁਕਮ ਨੂੰ ਮੰਨ ਕੇ ਖਾਂਦਾ, ਪੀਂਦਾ, ਬੋਲਦਾ ਅਤੇ ਭੋਗ ਭੋਗਦਾ ਹੈ, ਉਹੀ ਰਾਹ ਭੀੜੇ ਅੱਗੇ ਜਾਵਨਾ। ਉਸ ਦਾ ਅਗਲਾ ਪੈਂਡਾ ਬੜਾ ਦੁਖਦਾਈ ਹੁੰਦਾ ਹੈ। ਉਸ ਨੂੰ ਦੁਖਦਾਈ ਰਸਤਿਆਂ ਵਿੱਚੋਂ ਲੰਘਣਾ ਪੈਂਦਾ ਹੈ। ਐਸੇ ਜੀਵ ਮਨ ਦੇ ਪਿੱਛੇ ਲੱਗ ਕੇ ਆਪਣਾ ਮਨੁੱਖਾ ਜੀਵਨ ਬਿਰਥਾ ਗਵਾ ਲੈਂਦੇ ਹਨ। ਨੰਗਾ ਦੋਜ਼ਖ ਚਾਲਿਆ। ਇੱਥੇ ਤਾਂ ਤੂੰ ਆਪਣੇ ਪਾਪ ਕਰਮਾਂ ਦੇ ਉੱਤੇ ਪਰਦੇ ਪਾ ਲੈਂਦਾ ਹੈ, ਪਰ ਅੱਗੇ ਦਰਗਾਹ ਵਿੱਚ ਤੇਰੇ ਸਾਰੇ ਪਰਦੇ ਖੁੱਲ੍ਹ ਜਾਣੇ ਹਨ। ਉੱਥੇ ਤੂੰ ਨੰਗਾ ਹੋ ਜਾਵੇਂਗਾ। ਚਿੱਤਰਗੁਪਤ ਜਬ ਲੇਖਾ ਮੰਗੇ, ਤਾਂ ਕੌਣ ਪਰਦਾ ਤੇਰਾ ਢਾਕੇ। ਅੱਗੇ ਪਾਪਾਂ ਦੇ ਪਰਦੇ ਉੱਠ ਜਾਣਗੇ। ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਬਹੀ। ਤੂੰ ਹੱਥਾਂ ਨਾਲ, ਜ਼ਬਾਨ ਨਾਲ, ਸੋਚਣੀ ਨਾਲ ਜੋ ਮਾੜੇ ਕਰਮ ਕੀਤੇ ਹਨ, ਉਹ ਸਾਰੇ ਦਰਗਾਹ ਦੇ ਵਿੱਚ ਪੜ੍ਹੇ ਜਾਣੇ ਹਨ। ਦਿਸੇ ਖਰਾ ਡਰਾਵਣਾ। ਪਾਪਾਂ ਦੇ ਪਰਦੇ ਉੱਠਣ ਤੋਂ ਬਾਅਦ ਤੇਰਾ ਰੂਪ ਡਰਾਵਣਾ ਦਿਖਾਈ ਦੇਵੇਗਾ। ਕਰ ਔਗਣ ਪਛੋਤਾਵਣਾ। ਮਨੁੱਖ ਨੂੰ ਪਾਪ ਕਰਨ ਤੋਂ ਪਹਿਲਾਂ ਸੁਚੇਤ ਹੋਣਾ ਚਾਹੀਦਾ ਹੈ। ਪਿੱਛੋਂ ਅਫਸੋਸ ਕਰਨ ਦਾ ਕੋਈ ਲਾਭ ਨਹੀਂ। ਔਗਣ ਲੰਬੇ ਸਮੇਂ ਤੱਕ ਛੁਪਾਏ ਨਹੀਂ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।